ਤੇ ਉਹਨੂੰ ਮਜ਼ਬੂਤ ਕਰਨਾ ਉਹਦੇ ਵਿੱਚ ਨਵੀਂ ਲੀਡਰਸ਼ਿਪ ਦੇਣੀ ਆ ਭਰਤੀ ਦੇ ਮੁਤਾਬਕ ਡੈਲੀਗੇਟਸ ਨੇ ਦੇਣੀ ਸੀ ਅੱਗੇ ਲੇਕਿਨ ਉਹ ਜੋ ਉਹ ਇੱਕ ਧੜਾ ਹੀ ਉਹ ਤੋਂ ਬਾਕੀ ਹੋ ਗਿਆ ਤੇ ਉਸ ਤੋਂ ਬਾਅਦ ਜੋ ਵੀ ਹੋਇਆ ਤੁਹਾਡੇ ਸਾਹਮਣੇ ਆ ਸਾਡੇ ਕੋਲ ਚਾਰਾ ਕੀ ਸੀ ਅਸੀਂ ਕੱਲ ਤੱਕ ਸਾਡੇ ਹੁਕਮ ਟਾਲ ਨਹੀਂ ਸਕਦੇ ਸੀਗੇ ਨਾ ਚਾਹੁੰਦੇ ਹੋਏ ਵੀ ਇਹ ਸਾਰਾ ਜਿਹੜਾ ਇਹ ਪਾਰਟੀ ਬਣੀ ਆ ਸੋ ਇਸ ਲਈ ਕੋਸ਼ਿਸ਼ ਸੀਗੀ ਵੀ ਹਜੇ ਵੀ ਇਹ ਪੰਥਕ ਇਕਤਾ ਹੋ ਜਵੇ ਮੈਂ ਐਕਟਿਵਲੀ ਹਿੱਸਾ ਨਹੀਂ ਲਿਆ ਸੀ ਇਸੇ ਕਰਕੇ ਅਸੀਂ ਕੋਸ਼ਿਸ਼ 'ਚ ਸੀਗੇ ਵੀ ਸਾਰੇ ਇਕੱਠੇ ਹੋਣ ਕਿਉਂਕਿ ਸਾਡਾ ਆਪਣਾ ਕੋਈ ਸਵਾਰਥ ਨਹੀਂ ਸੀਗਾ ਅਸੀਂ ਸਿਰਫ ਕਾਲ ਤੱਕ ਸਾਡਾ ਹੁਕਮ ਨਾ ਮੰਨਿਆ ਉਸ ਤੋਂ ਪਹਿਲਾਂ ਮੈਂ ਨਹੀਂ ਛੱਡ ਕੇ ਜੇ ਹੁਕਮ ਨਾ ਮਨਾਉਂਦਾ ਮੈਂ ਤਾਂ ਕਰ بیٹھا ਸੀ ਕਿ ਨਾ ਨਾਲ ਜਾਣਾ ਨਾ ਖਰਾਬ ਜਾਣਾ ਇਹ ਵੀ ਆਲੀ ਸਾਹਿਬ ਤੁਹਾਨੂੰ ਹੁਣ ਸੁਰਨ ਸਿੰਘ ਜੀ ਦੇ ਲੀਡਰ ਬਣ ਗਏ ਕਿ ਅਕਾਲੀ ਦਲ ਦੇ ਲੀਡਰ ਬਣ ਗਏ ਨਹੀਂ ਹੁਣ ਦੇਖੋ ਮੇਰੀ ਗੱਲ ਸੁਣੋ ਅਕਾਲੀ ਦਲ ਦੇ ਲੀਡਰ ਉਹ ਤਾਂ ਤੁਸੀਂ ਜੋ ਮਰਜ਼ੀ ਮੰਨ ਲਓ ਲੇਕਿਨ ਅਸੀਂ ਇਕਾਲਤਖ ਸਾਹਿਬ ਦੀ ਹੁਕਮ ਨੂੰ ਮੰਨਿਆ ਹੋਆ ਉਸ ਦੀ ਮਰਿਆਦਾ ਦੇ ਵਿੱਚ ਰਹਿ ਕੇ ਕੰਮ ਕਰ ਰਹੇ ਹਾਂ ਕਿਉਂਕਿ ਦੇਖੋ 15 ਲੱਖ ਬੰਦੇ ਦੀ ਭਰਤੀ ਆ ਉਹਨਾਂ ਨੂੰ ਨਰਾਸ਼ ਨਹੀਂ ਕੀਤਾ ਜਾ ਸਕਦਾ ਲੇਕਿਨ ਅਸੀਂ ਅੱਜ ਵੀ ਚਾਹੁੰਦੇ ਹਾਂ ਸਾਡਾ ਕੋਈ ਸਵਾਰਥ ਨਹੀਂ ਜੇ ਪੰਥਕ ਇਕਤਾ ਹੁੰਦੀ ਆ ਅਸੀਂ ਸਾਰੇ ਆਪਣਾ ਹਰ ਤਰ੍ਹਾਂ ਦਾ ਤਿਆਰ ਕਰਨ ਨੂੰ ਤਿਆਰ ਆਂ ਪੰਥ ਦੇ ਪੰਜਾਬ ਦੇ ਭਲੇ ਦੇ ਲਈ ਜਿਹੜੇ ਤੁਹਾਡੇ ਧੜੇ ਦੇ ਨਾਲ ਕਈ ਲੀਡਰ ਨੇ ਜਿਹੜੇ ਉਸ ਦਿਨ ਅਸੀਂ ਉਹਦੇ ਸਾਹਮਣੇ ਖੜਕੇ ਜਿਨ੍ਹਾਂ ਨੂੰ ਕਿਹਾ ਗਿਆ ਸੀ ਇਹ ਜੋ ਸਾਡਾ ਕੋਈ ਧੜਾ ਨਹੀਂ ਹੈਗਾ ਨਾ ਮੈਂ ਕਿ ਧੜੇ ਸੀਗਾ ਮੇਰੀ ਗੱਲ ਨੂੰ ਸਮਝੋ ਅਸੀਂ ਸਿਰਫ ਪੰਜ ਮੈਂਬਰੀ ਕਮੇਟੀ ਜਦੋਂ ਬਣੀ ਸਤਵੇਂ ਵੀ ਉਹਦੇ ਚ ਆਏ ਆ ਕੋਈ ਧੜਾ ਨਹੀਂ ਕੋਈ ਉਹ ਧੜਾ ਮੇਰਾ ਨਾ ਕੋਈ ਮੇਰਾ ਕੋਈ ਧੜਾ ਨਹੀਂ ਸੀਗਾ ਕੋਈ ਧੜਾ ਨਹੀਂ ਹੈਗਾ ਹੈਂ ਕੋਈ ਧੜਾ ਨਹੀਂ ਅਸੀਂ ਕਾਲ ਤੱਕ ਸਦਾ ਹੁਕਮ ਮੰਨ ਰਹੇ ਆਂ ਬਸ ਉਹ ਤੇ ਪਹਿਰਾ ਦੇ ਰਹੇ ਆਂ ਦਮਾਂਗੇ ਕਾ